ਸ਼ਕਤੀ ਦੇ ਲਾ ਵੀ ਠੇਕੇਦਾਰਾ। ਉਹ ਗੁਰੂਆ ਆਪਾਂ ਨੂੰ ਚਾਰ ਮਹੀਨੇ ਹੋ ਗਏ ਆ, ਇੱਥੇ ਹੀ ਫਸੇ ਰਹਿਣਾ ਵਾ।
ਤੇ ਕੀ ਕਰਾਂ ਕੱਲਾ ਮੈਂ, ਫਾਹ ਲੈ ਲਾਂ?
ਇਦਾਂ ਹੋ ਗਏ ਵੱਡੇ ਵੱਡੇ ਪ੍ਰੋਜੈਕਟ ਆਪਣੇ।
ਵੱਡੇ ਵੱਡੇ ਪ੍ਰੋਜੈਕਟਾਂ ਨੂੰ ਗਾੜੀ ਕਿਤੇ ਲੰਕਾ ਬਣਾਉਣੀ ਆ ਆਪਾਂ। ਵੱਡੇ ਪ੍ਰੋਜੈਕਟ ਇਹੋ ਹੀ ਕੁਝ ਕਰਨਾ ਵਾ ਆਪਾਂ ਸਾਰੀ ਜ਼ਿੰਦਗੀ, ਜਿਹੜਾ ਕੰਮ ਸਿੱਖ ਲਿਆ ਵਾ।
ਬਸ ਸਾਨੂੰ ਨਾ ਕਾਮਯਾਬ ਹੋਣ ਦਈ। ਉਹ ਮੈਨੂੰ ਸਿਖਾ ਕੰਮ, ਵੇਖੀ ਮੈਂ ਇੱਟਾਂ ਦੇ ਇੱਟਾਂ ਥੱਪਦਾ।
ਇਹ ਪੁੱਤ ਕਹਿਣਾ ਹੀ ਸੌਖਾ ਵਾ, ਜਦੋਂ ਕੰਮ ਕਰਨੇ ਪੈਂਦੇ ਨਾ ਉਦੋਂ ਪਤਾ ਲੱਗਦਾ ਵਾ ਕਿ ਕਿੱਦਾਂ ਹੁੰਦੇ ਆ।
ਉਹ ਦੋ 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 ਹਜ਼ਾਰ ਨਾ ਇੱਟ ਥੱਪੀ ਨਾ ਮੈਂ, ਮੇਰਾ ਨਾਂ ਵਟਾ ਦੀ ਜਾ।
ਗਾੜੀ ਤੇ ਬਾਬਾ ਵਿਸ਼ਵਕਰਮਾ ਵਾ ਤੂੰ ਵੀ ਸਾਰੇ ਬੰਨੇ ਕਰੀ ਜਾਏਗਾ ਤੂੰ।
ਉਹ ਗੁਰੂਆ ਤੇਰਾ ਤੇ ਆ ਸੂਤਰ ਜਿਹਾ ਨਹੀਂ ਸੈੱਟ ਆਉਣ ਡਿਆ, ਇਹ ਤੂੰ ਵੀ ਇਹਨੂੰ ਐ ਛੇੜੀ ਜਾਣਾ ਕਿ ਥੱਪ ਦੇ ਰੱਖ ਮਸਾਲਾ।
ਤੈਨੂੰ ਪਤਾ ਵੀ ਆ ਸੂਤਰ ਕੀ ਹੁੰਦਾ ਵਾ?
ਉਹ ਪਤਾ ਮੈਨੂੰ ਸੂਤਰ ਕੀ ਹੁੰਦਾ ਵਾ।
ਸੂਤਰ ਆਵੇ ਤੇ ਫੇਰ ਹੀ ਹੁੰਦਾ ਕੰਮ, ਸਾਰੇ ਸੂਤਰ ਦੇ ਨਾਲ ਹੀ ਹੁੰਦੇ ਕੰਮ।
ਵੈਸੇ ਮੈਂ ਹਿਸਾਬ ਲਾਇਆ ਵਾ, ਇਹ ਮਿਸਤਰੀ ਜਿਹੜੇ ਹੁੰਦੇ ਅੰਨੇ ਹੀ ਹੁੰਦੇ ਆ।
ਹੂੰ ਕਿਉਂ ਅੰਨੇ ਕਿਉਂ ਹੁੰਦੇ ਆ?
ਅੰਨੇ ਹੀ ਹੁੰਦੇ ਆ, ਜੇ ਅੰਨੇ ਨਾ ਹੋ ਤੇ ਤੁਸੀਂ ਸੂਤਰ ਨਾਲ ਕੋਈ ਇੱਟਾਂ ਲਾਓ, ਇਹ ਨੁੱਕਰ ਨਾਲ ਨੁੱਕਰ ਜੋੜ ਕੇ ਲਾਈ ਜਾਇਆ ਕਰੋ।
ਇਹ ਇਦਾਂ ਕਹਿਣਾ ਹੀ ਸੌਖਾ, ਨੁੱਕਰ ਨਾ ਨੁੱਕਰ। ਉਹ ਚੱਲ ਸਾਲ ਫੜਾ ਗਾ ਮੇਰੀ,
ਓਏ ਇਹਨੂੰ ਸਾਹ ਨਾ ਕਿਹਾ ਕਰੋ, ਇਹ ਤੇ ਤੁਹਾਡੀ ਸਾਹ ਲੈਣੀ ਆ।
ਕੀ ਕਿਆ ਕਰੀਏ ਫਿਰ,
ਆਹ ਲੈ, ਹੋਰ ਘੰਟਾ ਘੰਟਾ ਇਹਨੂੰ ਹੀ ਐ ਕਰਦਾ ਰਹਿਣਾ ਸਵੈਟਰ ਸੁਣਨ ਵਾਲੀਆਂ ਵਾਂਗੂ।
ਸਾਹ ਲੈਣੀ। ਇਹ ਤੈਨੂੰ ਜੇ ਇਹ ਪਤਾ ਲੱਗ ਜੇ ਨਾ ਤੂੰ ਮਿਸਤਰੀ ਨਾ ਬਣ ਜੇ।
ਉਹ ਮਿਸਤਰੀ ਤੇ ਮੈਂ ਬਣ ਜਾਣਾ ਸੀ ਜੇ ਤੇਰੀ ਨੀਤ ਨਾ ਮਾੜੀ ਹੁੰਦੀ ਤੇ।
ਕਿਉਂ?
ਬਾਲਟੇ ਚ ਗਾਈ ਗਿਆ ਕਦੋਂ ਦਾ ਮੈਂ ਤੇਰੇ ਮਗਰ ਪਿਆ ਕਿ ਮੈਨੂੰ ਵੀ ਠੇਕੇਦਾਰ ਬਣਾ ਦੇ।
ਓਏ ਮਿਸਤਰੀ ਬਣਨਾ ਸੌਖਾ ਵਾ? ਮੈਂ ਦਸ ਸਾਲ ਬਾਲਟੇ ਢੋਏ ਸੀ ਆਪਣੇ ਉਸਤਾਦ ਦੇ ਮਗਰ, ਤੇ ਫੇਰ ਅਗਲੇ ਨੇ ਮੈਨੂੰ ਕੰਮ ਸਿਖਾਇਆ। ਆਪਣੇ ਹੱਥ ਵੱਢ ਕੇ ਦੇਣੇ ਸੌਖੇ ਨਹੀਂ ਹੁੰਦੇ।
ਹੱਥ ਵੱਢ ਕੇ ਦੇਣਾ ਐਡਾ ਤੂੰ ਛੋਲੇ ਵਾਲਾ ਠਾਕਰ। ਵੈਸੇ ਜੇ ਠੇਕੇਦਾਰਾ ਮੈਨੂੰ ਆਪਣੇ ਤੋਂ ਹੱਥ ਦੇ ਦੇ ਨਾ, ਇਹਨਾਂ ਨਾਲ ਮੈਂ ਗੰਦੇ ਗੰਦੇ ਕੰਮ ਕਰਿਆ ਕਰਾਂ।
ਹੂੰ ਉਹ ਚੱਲ ਇਥੋਂ ਦਫਾ ਹੋਇਆ ਇਥੋਂ, ਉਹਨੂੰ ਆਵਾਜ਼ ਮਾਰ ਨਿੱਕੇ ਨੂੰ। ਉਹ ਬਜਰੀ ਲਿਆ, ਇਹਦੇ 'ਚ ਭਰੀਏ ਗਾੜੀ।
ਉਹ ਨਿੱਕਿਆ ਲਿਆ ਬੱਜਰੀ।
ਤੇ ਤੂੰ ਹੀ ਲਿਆ, ਤੇਰਾ ਮਣਕਾ ਟੁੱਟਾ ਵਾ,
ਠੇਕੇਦਾਰਾ, ਇਹਦਾ ਮਣਕਾ ਨਹੀਂ, ਇਹਦਾ ਦਿਲ ਟੁੱਟਾ ਵਾ।
ਦਿਲ ਟੁੱਟਾ ਵਾ।
ਓਏ ਆਹੋ ਠੇਕੇਦਾਰਾ, ਕਿਸੇ ਤੇ ਭਰੋਸਾ ਆ ਕਰ ਲਿਆ ਇਹ, ਭਰੋਸਾ ਤੋੜਤਾ ਤੇ ਦਿਲ ਵੀ ਨਾਲੇ ਟੁੱਟਣਾ ਸੀ ਫਿਰ।
ਤੇ ਲਿਆ ਬੱਜਰ ਭਰ ਦਿੰਨੇ ਤੇਰੇ ਦਿਲ 'ਚ।
ਓਏ ਇਹ ਤੇਰੇ ਬੱਜਰ ਭਰਿਆ ਸੂਤਰ ਨਹੀਂ ਆਉਣਾ, ਇਹ ਹਿਜਰਾਂ ਦੇ ਰੋਗ ਆ, ਇਹ ਤੇ ਹੁਣ ਨਾਲ ਹੀ ਜਾਣਗੇ।
ਇਹਦਾ ਤੇ ਫੇਰ ਕੋਈ ਇਲਾਜ ਨਹੀਂ ਆ। ਤੇ
ਉਹ ਵੈਸੇ ਠੇਕੇਦਾਰਾ ਬੰਦਾ ਇਸ਼ਕ ਨਾ ਕਰੇ, ਨਸ਼ਾ ਕਰ ਲੇ ਉਹ ਸਹੀ ਓ।
ਕਿਉਂ ਨਸ਼ਾ ਕਿਉਂ ਕਰ ਲੇ?
ਉਹ ਗੁਰੂਆ ਨਸ਼ਾ ਛਡਾਊ ਕੈਂਪ ਤੇ ਹੈਗੇ ਆ ਨਾ, ਬੰਦਾ ਉਹ ਕੈਂਪ 'ਚ ਜਾ ਕੇ ਛੱਡ ਆਉਂਦਾ ਵਾ। ਇਹਦਾ ਤੇ ਸਾਲਾ ਕੋਈ ਕੈਂਪ ਵੀ ਨਹੀਂ ਲੱਗਦਾ, ਬੰਦਾ ਕਿੱਥੇ ਜਾ ਕੇ ਛੱਡੇ।
ਵੱਡਾ ਤੂੰ ਰਾਂਝਾ ਲਾਟੂ ਮਾਰੂੰਗਾ, ਨਿਆਣਾ ਨਾ ਵਿਗਾੜਦੀ ਕਿਸੇ ਦਾ ਨਾਲ। ਉਹ ਜਾਓ ਜਾ ਕੇ ਕੰਮ ਕਰੋ, ਕੋਈ ਨਹੀਂ ਆਪੇ ਹੋ ਜਾਂਦੇ ਹੁੰਦੇ ਠੀਕ ਦਰਦ ਦੁਰਦ ਸਾਰੇ। ਐਡਾ ਨੂੰ ਦਿਲ ਜਲੇ ਗੱਲਾਂ ਇੱਥੇ ਕਰੀ ਜਾਂਦੇ ਆ, ਅੱਗੇ ਕੰਮ ਕਿਸੇ ਬੰਨੇ ਸੂਤਰ ਨਹੀਂ ਆਉਣ ਡਿਆ ਤੇ ਉੱਤੋਂ ਗੱਲੀ ਲਾਇਆ ਵਾ।
ਮਾਰਦਾ ਵਾ। ਉਹ ਨਿੱਕਿਆ, ਉਹ ਤੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਕਦੋਂ ਦਾ ਮੈਂ ਆਵਾਜ਼ਾਂ ਮਾਰਨ ਡਿਆ ਵਾਂ।
ਤੂੰ ਵੀ ਕੁਛ ਕਰ ਲੈ ਕਿ ਤੂੰ ਠੇਕੇਦਾਰ ਦਾ ਮੁੰਡਾ ਵਾ, ਮੈਨੂੰ ਕਹੀ ਜਾਂਦਾ ਵਾ।
ਠੇਕੇਦਾਰਾ, ਮੈਂ ਨਹੀਂ ਕੱਲ ਤੋਂ ਆਇਆ ਕਰਨਾ। ਆਪ ਇਹ ਦੋ ਦੋ ਇੱਟਾਂ ਚੁੱਕਦਾ, ਮੈਨੂੰ ਚਾਰ ਚਾਰ ਚੁਕਾਉਂਦਾ ਵਾ।
ਕਿਉਂ, ਕੀ ਗੱਲ ਆ? ਤੇ ਕੋਈ ਨਹੀਂ, ਤੂੰ ਬਲੋ ਮਾਰਦਾ ਵਾ, ਚਾਰ ਚੁੱਕਦਾ ਵਾ, ਕੋਈ ਗੱਲ ਨਹੀਂ ਆ। ਸ਼ਿਕਾਇਤਾਂ ਨਾ ਲਾ, ਇੱਥੇ ਸਕੂਲੇ ਨਹੀਂ ਆਇਆ ਤੂੰ, ਕੰਮ ਤੇ ਆਇਆ, ਕੰਮ ਕਰਨ ਨੂੰ ਜੀ।
ਉਹ ਕੀ ਆ ਤੂੰ ਠੇਕੇਦਾਰ ਨੂੰ ਲੂਤੀਆਂ ਹੀ ਲਾਈ ਜਾਂਦਾ, ਤੇਰੇ ਟਾਇਰ ਬਹਿੰਦੇ ਆ।
ਉਹ ਚੱਲ ਚੱਲ, ਇਸੇ ਕਰਕੇ ਮੈਂ ਪੁਰਾਣੇ ਬੰਦੇ ਨਹੀਂ ਕੰਮ ਤੇ ਰੱਖਦਾ, ਤੈਨੂੰ ਮੈਂ ਢਾਹ ਦੇਣਾ, ਤੈਨੂੰ ਮੈਂ ਦੱਸਾਂ।
ਨਹੀਂ ਨਹੀਂ ਠੇਕੇਦਾਰਾ, ਇਹ ਐਵੇਂ
ਬੰਦਾ ਨਵਾਂ ਲਿਆਂਦਾ, ਤੂੰ ਉਹਨੂੰ ਕੰਮ ਲੈ ਉਹਦੇ ਕੋਲੋਂ, ਤੂੰ ਉਹਨੂੰ ਕੰਮ ਕਰਾਈ ਜਾਂਦਿਆ ਵਾਧੂ ਉਹਦੇ ਕੋਲੋਂ।
ਆ ਲੈ ਹੁਣ ਇਹਨੂੰ ਤੁਰ ਪਿਆ ਵਾ ਇਹ।
ਉਹ ਚੱਲ ਕੋਈ ਨਹੀਂ, ਮਸਾਲਾ ਬਣਾਉਣ ਦੇ ਉਹਨੂੰ, ਕੋਈ ਗੱਲ ਨਹੀਂ ਆ। ਤੂੰ ਇੱਧਰ ਕੰਮ ਕਰ ਜਿਹੜਾ ਤੈਨੂੰ ਦੱਸਿਆ ਵਾ। ਉਹ ਇੱਟ ਫੜਾ। ਵੈਸੇ ਸਲਾਰਿਆ ਮੈਂ ਹਿਸਾਬ ਲਾਇਆ, ਕੰਮ ਕਰਨ ਨੂੰ ਨਹੀਂ ਤੇਰਾ ਜੀ ਕਰਦਾ।
ਉਹ ਸਲਾਰਾ ਨਹੀਂ ਠੇਕੇਦਾਰਾ, ਖਲਾਰਾ ਮੇਰਾ ਨਾਂ।
ਕਿੰਨੇ ਪਾਇਆ ਸੀ ਖਲਾਰਾ?
ਉਹ ਭਾਪੇ ਨੇ ਪਾਇਆ ਸੀ, ਪਰ ਮੈਨੂੰ ਤੇ ਬਣਾ ਮਿਸਤਰੀ ਫਿਰ।
ਪਤਾ ਵੀ ਉਹ ਮਿਸਤਰੀ ਕਿੱਦਾਂ ਬਣਦਾ ਵਾ।
ਓਏ ਆਹੋ ਮੈਨੂੰ ਪਤਾ ਵਾ, ਮਿੱਸੀਆਂ ਰੋਟੀਆਂ ਨਾਲ ਤਰੀ ਹੋਵੇ ਤੇ ਮਿਸਤਰੀ ਬਣ ਜਾਂਦਾ।
ਬੱਲੇ ਉਹ ਤੇਰੇ, ਬੜੀ ਡੈਫੀਨੇਸ਼ਨ ਦੇਣ ਡਿਆ ਮਿਸਤਰੀ ਦੀ। ਉਹ ਮਿਸਤਰੀਆਂ ਨੂੰ ਐਵੇਂ ਨਾ ਜਾਣੀ, ਮਿਸਤਰੀ ਗੋ ਤੇ ਚੜਿਆ ਹੋਵੇ ਨਾ ਤੇ ਨਾਲ ਦੇ ਘਰ ਵਾਲਿਆਂ ਦੇ ਭਾਂਡੇ ਗਿਣ ਲੈਂਦਾ ਵੀ ਗੀਠੀ ਦੇ ਕਿੰਨੇ ਲੱਗੇ ਆ।
ਹਾਂ ਹਾਂ, ਚੋਰੀਆਂ ਛੱਡੀਆਂ ਨਹੀਂ ਫਿਰ ਹਲੇ ਤਾਈਂ।
ਤੂੰ ਮੈਨੂੰ ਕਿੱਥੇ ਵੇਖ ਲਿਆ ਉਹ ਚੋਰੀਆਂ ਕਰਦਿਆਂ?
ਆ ਤੇਸੀ ਲਾਡੀ ਮਿਸਤਰੀ ਦੀ ਨਹੀਂ ਆ?
ਕਿਹੜੇ ਲਾਡੀ ਦੀ ਓਏ?
ਬਾਬੇ ਲਾਡੀ ਦੀ ਤੇਸੀ ਮਿਸਤਰੀ ਆਉਂਦਾ ਵੇਖ ਓਏ।
ਓਏ ਉਹ ਸਾਡਾ ਮਿਸਤਰੀਆਂ ਮਿਸਤਰੀਆਂ ਦਾ ਆਪਸ ਵਿੱਚ ਚੱਲਦਾ ਹੁੰਦਾ ਵਾ, ਤੈਨੂੰ ਜ਼ਿਆਦਾ ਪਤਾ ਵਾ। ਡੇਲੀ ਫੜਾ ਉਥੋਂ ਚੁੱਕ ਕੇ ਚੋਰੀ।
ਉਹ ਯਾਰ ਠੇਕੇਦਾਰਾ, ਇਹ ਤੇ ਫੜ ਲੈ, ਇਹ ਤੇ ਤੇਰੇ ਪੈਰਾਂ 'ਚ ਪਈ ਆ।
ਉਹ ਤੈਨੂੰ ਪਤਾ ਰਾਜ ਮਿਸਤਰੀ ਕਹਿੰਦੇ ਸਾਨੂੰ, ਰਾਜ ਹੀ ਕਰੀਦਾ ਵਾ।
ਓਏ ਆ ਐਡੇ ਗਾਣੇ ਬਣਦੇ ਆ ਤੁਹਾਡੇ ਤੇ।
ਗਾਣੇ ਓਏ ਸਾਡੇ ਤੇ ਤੇ ਸ਼ੇਰ ਬਣਦਾ ਆ।
ਅੱਛਾ ਜੀ, ਕਿਹੜੇ ਸ਼ੇਰ ਬਣਦੇ ਆਪਣੇ ਤੇ?
ਪੰਜਾਬੀ 'ਚ ਕਹਿੰਦੇ ਆ ਔਰਤ ਤੇ ਹਿੰਦੀ 'ਚ ਕਹਿੰਦੇ ਆ ਇਸਤਰੀ।
ਹਾਂ ਵਾਹ ਬਈ,
ਉਹ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਰਾਜ ਮਿਸਤਰੀ।
ਆ ਧੱਕੇ ਨਾਲ ਜੋੜਿਆ ਤੂੰ,
ਉਹ ਚੱਲ ਜੋੜ ਤੇ ਦਿੱਤਾ ਨਾ, ਤੁਹਾਡੇ ਤੇ ਕੋਈ ਬਣਦਾ ਸ਼ੇਰ?
ਹੋਰ ਸਾਡੇ ਤੇ ਵੀ ਬਣੇ ਆ।
ਐਡਾ ਕਿਹੜਾ ਸ਼ਾਇਰ ਜਿਹੜਾ ਤੁਹਾਡੇ ਤੇ ਖੱਜਲ ਹੁੰਦਾ ਰਿਹਾ ਓਏ।
ਓਏ ਆ ਸੁਣ, ਹੱਥ ਨਾ ਪੜੇ ਥੂ ਕੌੜੀ, ਖੱਟੇ ਕਹਿਣ ਅੰਗੂਰ, ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਮਜ਼ਦੂਰ।
ਬੱਲੇ ਵੀ ਬੱਲੇ, ਮਹਾ ਹੀ ਹੱਥ ਫੜਿਆ ਤੇਰਾ ਵੀ ਸ਼ੇਰ ਤੱਕ।
ਸਾੜੀ ਗਿਆ ਵਾ,
ਮੈਂ ਕਿਉਂ ਸੜਨਾ ਵਾ?
ਸਾੜੀ ਗਿਆ ਵਾ ਕਿ ਇਹਨਾਂ ਦੇ ਮਜ਼ਦੂਰਾਂ ਦੇ ਕਿਉਂ ਬਣ ਗਿਆ ਵਾ? ਬੰਦਾ ਮਾੜੀ ਮੋਟੀ ਦਾਤ ਦਿੰਦਾ ਕਿ ਵਾਹ ਬਈ ਤੁਹਾਡੇ ਤੇ ਵੀ ਬਣਿਆ ਵਾ।
ਉਹ ਦਿੱਤੀ ਆ ਦਾਤ ਤੈਨੂੰ, ਵਾਹ ਬਈ ਵਾਹ ਹੀ ਆ।
ਤੁਸੀਂ ਤੇ ਸਾਨੂੰ ਬੰਦੇ ਨਹੀਂ ਜੇ ਗਿਣਦੇ ਗੁਰੂਆ। ਉਹ ਤੇ ਖਲੋਤਾ ਮੈਂ ਤੇ ਤੂੰ ਮੈਨੂੰ ਆਵਾਜ਼ ਮਾਰ ਕੇ ਕਿਹਾ ਕਿ ਡੇਲੀ ਫੜਾ। ਗੁਰੂਆ ਤੁਸੀਂ ਤੇ ਸਾਨੂੰ ਖਪਾਉਂਦੇ ਹੀ ਬੜਾ ਜੇ।
ਉਹ ਗਾਣਾ ਸੁਣਿਆ ਸੀ ਨਾ ਜਿਹੜਾ ਸਾਡੇ ਤੇ ਬਣਿਆ ਸੀ, ਆਪ ਰਹਿੰਦੇ ਆ ਬੈਠੇ ਮਜ਼ਦੂਰਾਂ ਨੂੰ ਬਹੁਤ ਸਤਾਉਣੇ ਆ, ਸਾਡੇ ਛੋਟੇ ਛੋਟੇ ਜਿਹੇ ਸੰਦ ਤੇ ਕੋਠੀਆਂ ਵੱਡੀਆਂ ਪਾਉਣੇ ਆ।
ਕਿਹੜਾ? ਹਾਂ ਬੱਲੇ ਤੇਰੇ, ਇਹ ਗੁਰਦੇਵ ਨਮਾਣੇ ਦਾ ਨਹੀਂ ਗਾਣਾ?
ਉਹ ਜਿਹਦਾ ਮਰਜ਼ੀ ਆ, ਹੈਗਾ ਤੇ ਮਿਸਤਰੀਆਂ ਦਾ ਹੀ ਆ ਨਾ।
ਠੀਕ ਆ ਭਰਾਵਾ, ਹੁਣ ਤੂੰ ਮਿਸਤਰੀ ਆ ਤੇ ਰੋਬ ਸਾਡੇ ਤੇ ਮਾਰਨਾ, ਹੋਰ ਕਿਹਦੇ ਤੇ ਮਾਰਨਾ ਹੀ ਆ।
ਉਹ ਚੱਲ ਗਾਂ, ਉਹਨੂੰ ਆਵਾਜ਼ ਮਾਰ ਤੇ ਗਾਂ ਕਰੋ।
ਹਾਂ
ਓਏ ਮਸਾਲਾ ਲਿਆ ਓਏ, ਚੱਲ ਫਿਰ ਗੋ ਕਰੋ।
ਲਿਆਓ ਫਿਰ ਗੋ ਕਰੀਏ। ਲਿਆ ਠੇਕੇਦਾਰਾ ਦੇ ਦੇ।
ਉਹ ਇਹ ਕੀ ਕਰਨ ਆ ਵਾ?
ਆਪੇ ਕਹਿੰਦਾ ਗੋ ਹੋਇਓ ਤੇ ਸਫਾਈ ਆ ਧੋਣੇ ਨਹੀਂ ਆ ਸੰਦ, ਛੁੱਟੀ ਨਹੀਂ ਹੋ ਗਈ?
ਛੁੱਟੀ ਨੂੰ ਬੜਾ ਕਾਲਾ ਵਾ ਤੂੰ, ਛੁੱਟੀ ਨਹੀਂ ਹੋ ਗਈ।
ਹਾਂ
ਓਏ ਉਹ ਦੂਜੀ ਗੋ ਕਹਿਣ ਡਿਆ ਵਾ, ਪੈਡ ਕਰੋ ਪੈਡ।
ਅੱਛਾ ਜੀ, ਜੇ ਪੜਿਆ ਹੁੰਦਾ ਤੇ ਠੇਕੇਦਾਰਾ ਤੇਰੇ ਮਗਰ ਹੀ ਖੱਜਲ ਹੁੰਦਾ, ਕਿ ਕੁਰਸੀ ਤੇ ਨਾ ਬੈਠਾ ਹੁੰਦਾ।
ਪੜਿਆ ਕਿੰਨੀਆਂ ਵਾ? ਹਾਂ, ਕੁਰਸੀ ਤੇ ਤਾਂ ਤੈਨੂੰ ਵਿਹਲੇ ਨੂੰ ਬੈਠੇ ਨੂੰ ਮਿਲਣੀ ਸੀ ਤਨਖਾਹ ਹੈਂ।
ਹੂੰ
ਉਹ ਕੁਰਸੀਆਂ ਵਾਲੇ ਵੀ ਮਜ਼ਦੂਰ ਹੀ ਆ, ਕੋਈ ਕੁਰਸੀ ਤੇ ਬਹਿ ਕੇ ਕਰਨ ਡਿਆ, ਕੋਈ ਉਦਾਂ ਕਰਨ ਡਿਆ, ਕੰਮ ਨਹੀਂ ਕੋਈ ਵੀ ਮਾੜਾ ਹੁੰਦਾ। ਆਪਣੇ ਕੰਮ ਨੂੰ ਮਾੜਾ ਨਹੀਂ ਕਦੀ ਵੀ ਗਿਣੀਦਾ।
ਪਰ ਮੈਂ ਉਹ ਮਜ਼ਦੂਰ ਚਾਹੀਦਾ ਸੀ ਕੁਰਸੀ ਵਾਲਾ।
ਤੈਨੂੰ ਇੱਥੇ ਕੁਰਸੀ ਡਾਹਦਾ ਮੈਂ ਹੁਣ, ਕੁਰਸੀ ਵਾਲਾ ਮਜ਼ਦੂਰ ਚਾਹੀਦਾ। ਉਹ ਕੰਮ ਸਾਰੇ ਥੱਲਿਓਂ ਹੀ ਤਾਂਹ ਨੂੰ ਜਾਂਦੇ ਆ, ਉੱਤੋਂ ਵੀ ਕੋਈ ਠਾਹ ਨੂੰ ਆਉਂਦਾ ਵੇਖਿਆ ਹੀ ਉਹ?
ਆਉਂਦਾ ਵਾ।
ਕੀ ਆਉਂਦਾ ਵਾ?
ਮੀਂਹ।
ਹੂੰ, ਮੀਂਹ ਆਉਂਦਾ ਵਾ। ਉਹ ਕੰਮ ਨੂੰ ਨਹੀਂ ਕਦੀ ਵੀ ਮਾੜਾ ਗਿਣੀਦਾ ਆਪਣੇ ਨੂੰ।
ਓਏ ਆਹੋ ਠੀਕ ਆ ਗੁਰੂਆ, ਤੂੰ ਤੇ ਤੱਤਾ ਹੀ ਬੜਾ ਵਾ।
ਉਹ ਨਿੱਕਿਆ ਲਿਆ ਮਸਾਲਾ।
ਇਹਨੂੰ ਕਿੱਧਰ ਲੈ ਆਇਆ ਤੇ ਆਵਾਜ਼ ਵੀ ਨਹੀਂ ਸੁਣ ਡਿਆ।
ਚੁੱਕੋ ਠੇਕੇਦਾਰ ਸਾਹਿਬ।
ਓਏ ਆ ਕੀ? ਉਹ ਤੈਨੂੰ ਦੂਜਾ ਮਸਾਲਾ ਕਿਹਾ ਵਾ, ਇਹਨੂੰ ਸੁੱਟ ਪਰੇ।
ਲੈ ਆ।
ਇਹ ਕੀ ਕੁੜਿਆ, ਸੈਂਸਰ ਹੋ ਜਾਣੀ ਆ ਤੈਨੂੰ।
ਉਹ ਠੇਕੇਦਾਰਾ, ਸੈਂਸਰ ਨਹੀਂ ਕੈਂਸਰ।
ਤੇ ਮੈਂ ਗਾੜੀ ਬਣਾਈ ਆ, ਕੈਂਸਰ ਹੁੰਦੀ ਆ। ਤੇ ਇਹਨੂੰ ਕਿੰਨੀ ਰੀ ਸਮਝਾਇਆ, ਗੰਦ ਜਾਂ ਨਾ ਖਾਇਆ ਕਰ, ਉਹ ਕੋਈ ਤਾਕਤ ਵਾਲੀ ਚੀਜ਼ ਖਾਇਆ ਕਰ, ਇਹਨਾਂ ਬਿਮਾਰੀਆਂ ਲੱਗਦੀਆਂ ਸੌ।
ਸਹੀ ਗੱਲ ਆ ਠੇਕੇਦਾਰਾ।
ਹੈਂ?
ਆ ਚੁੱਕ ਦਸ ਰੁਪਈਏ ਠੇਕੇਦਾਰਾ, ਇਹਨੂੰ ਘਿਓ ਲਿਆ ਦੇ।
ਤੇ ਦਹਾਂ ਦਾ ਕਿਹੜਾ ਘਿਓ ਆਉਣਾ?
ਆਹੋ, ਤੇ ਦਹਾਂ ਦੀ ਤਾਕਤ ਵਾਲੀ ਚੀਜ਼ ਵੀ ਕਿਹੜੀ ਆਉਂਦੀ ਆ? ਆ ਪੁੜੀ ਜੀ ਆਉਂਦੀ ਆ, ਅਗਲਾ ਚੁਟਕੀ ਕੇ ਲਾਉਂਦਾ ਵਾ, ਸਾਰੀ ਦਿਹਾੜੀ ਨੌ ਬਰ ਨੌ ਰਹਿੰਦਾ। ਤੇ ਮੈਂ ਦੋ ਇੱਟਾਂ ਚੁੱਕਦਾ ਤੇ ਅਗਲਾ ਚਾਰ ਲਿਆਉਂਦਾ ਵਾ।
ਤੇ ਕੀ ਕਰਾਂ ਫਿਰ ਹੁਣ ਮੈਂ?
ਕਰਨਾ ਕੀ ਆ, ਦਸ ਹੋਰ ਦੇ ਦੇ ਇਹਨੂੰ, ਪੁੜੀ ਲਿਆ ਕੇ ਦਈਏ ਤੇ।
ਉਹ ਖਲੋ ਜਾ, ਮੈਨੂੰ ਨੀ ਇਹੋ ਜਿਹੇ ਅਮਲੀ ਬੰਦੇ ਚਾਹੀਦੇ।